ਇਹ ਦੁਨੀਆ ਤੇ ਧਰਤੀ ਅਜਿਹੇ ਰਹੱਸਾਂ ਨਾਲ ਭਰੀ ਪਈ ਹੈ ਜਿਨ੍ਹਾਂ ਬਾਰੇ ਪਤਾ ਲਗਾਉਣ ਲਈ ਕਈ ਵਾਰ ਵਿਗਿਆਨੀਆਂ ਲਈ ਵੀ ਬਹੁਤ ਮੁਸ਼ਕਿਲ ਹੋ ਜਾਂਦੀ ਹੈ। ਜਿੱਥੇ ਤੁਸੀਂ ਰਹਿੰਦੇ ਹੋ, ਤੁਸੀਂ ਕਈ ਵਾਰ ਮੀਂਹ ਪੈਂਦਾ ਜ਼ਰੂਰ ਵੇਖਿਆ ਹੋਊਗਾ। ਕਈ ਵਾਰ ਤੁਹਾਨੂੰ ਹੜ੍ਹ ਵਰਗੀ ਨਾਜ਼ੁਕ ਸਥਿਤੀ ਦਾ ਵੀ ਸਾਹਮਣਾ ਕਰਨਾ ਪਿਆ ਹੋਊਗਾ। ਪਰ ਕੀ ਤੁਸੀਂ ਕਦੇ ਅਜਿਹੀ ਜਗ੍ਹਾ ਵੇਖੀ ਹੈ ਜਿੱਥੇ ਕਦੀ ਮੀਂਹ ਹੀ ਨਾ ਪਿਆ ਹੋਵੇ? ਬੇਸ਼ੱਕ ਤੁਹਾਨੂੰ ਇਹ ਸੁਣ ਕੇ ਅਜੀਬ ਲੱਗ ਰਿਹਾ ਹੋਵੇਗਾ, ਪਰ ਦੁਨੀਆ ਦਾ ਇੱਕ ਅਜਿਹਾ ਪਿੰਡ ਵੀ ਹੈ ਜਿੱਥੇ ਅੱਜ ਤੱਕ ਕਦੀ ਵੀ ਮੀਂਹ ਨਹੀਂ ਪਿਆ, ਪਰ ਲੋਕ ਅਤੇ ਜਾਨਵਰ ਅਜੇ ਵੀ ਆਰਾਮ ਨਾਲ ਇੱਥੇ ਆਪਣਾ ਜੀਵਨ ਬਤੀਤ ਕਰ ਰਹੇ ਹਨ। ਦਰਅਸਲ ਅਸੀਂ ਜਿਸ ਪਿੰਡ ਦੀ ਗੱਲ ਕਰ ਰਹੇ ਹਾਂ, ਉਸ ਦਾ ਨਾਮ ਹੈ ਅਲ ਹੁਤੈਬ। ਇਹ ਪਿੰਡ ਮੱਧ ਪੂਰਬੀ ਏਸ਼ੀਆ ਦੇ ਦੇਸ਼ ਯਮਨ ਦੇ ਵਿੱਚ ਹੈ। ਅਲ ਹੁਤੈਬ ਪਿੰਡ ਯਮਨ ਦੀ ਰਾਜਧਾਨੀ ਸਨਾ ਦੇ ਪੱਛਮੀ ਹਿੱਸੇ ਦੇ ਵਿੱਚ ਸਥਿਤ ਹੈ। ਅਲ ਹੁਤੈਬ ਦੁਨੀਆ ਦਾ ਇਕਲੌਤਾ ਅਜਿਹਾ ਪਿੰਡ ਹੈ ਜਿੱਥੇ ਅੱਜ ਤੱਕ ਕਦੀ ਮੀਂਹ ਨਹੀਂ ਪਿਆ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਸ ਪਿੰਡ ਦੇ ਵਿੱਚ ਮੀਂਹ ਕਿਉਂ ਨਹੀਂ ਪੈਂਦਾ ਤੇ ਜੇ ਮੀਂਹ ਨਹੀਂ ਪੈਂਦਾ ਤੇ ਲੋਕ ਜਿਉਂਦੇ ਕਿਵੇਂ ਹਨ? ਅਸਲ ਦੇ ਵਿੱਚ ਅਲ ਹੁਤੈਬ ਪਿੰਡ ਸਮੁੰਦਰੀ ਪੱਧਰ ਤੋਂ ਬੱਤੀ ਹਜ਼ਾਰ ਮੀਟਰ ਦੀ ਉਚਾਈ ਤੇ ਸਥਿਤ ਹੈ। ਵੈਸੇ ਇਹ ਪਹਾੜੀ ਪਿੰਡ ਹੈ, ਪਰ ਫਿਰ ਵੀ ਗਰਮੀਆਂ ਵਿੱਚ ਬਹੁਤ ਜ਼ਿਆਦਾ ਇੱਥੇ ਗਰਮੀ ਹੁੰਦੀ ਹੈ, ਜਦੋਂ ਕਿ ਸਰਦੀਆਂ ਦੇ ਵਿੱਚ ਇੰਨੀ ਜ਼ਿਆਦਾ ਠੰਡ ਹੁੰਦੀ ਹੈ ਕਿ ਜਿਹੜਾ ਵਿਅਕਤੀ ਬਿਨਾਂ ਗਰਮ ਕੱਪੜੇ ਪਾਏ ਦੇ ਬਾਹਰ ਨਿਕਲਦਾ ਹੈ, ਉਸ ਦੀ ਹਾਲਤ ਵਿਗੜ ਜਾਂਦੀ ਹੈ। ਇੱਥੇ ਸਰਦੀਆਂ ਦੇ ਵਿੱਚ ਲੋਕ ਰਜ਼ਾਈ ਵਿੱਚੋਂ ਹੀ ਬਾਹਰ ਨਿਕਲਣ ਤੋਂ ਡਰਦੇ ਹਨ। ਜੇਕਰ ਅਲ ਹੁਤੈਬ ਦੇ ਵਿੱਚ ਘੱਟ ਮੀਂਹ ਪੈਂਦਾ ਹੈ ਤਾਂ ਸਵਾਲ ਉੱਠਦਾ ਹੈ ਕਿ ਉੱਥੇ ਲੋਕ ਕਿਵੇਂ ਬਸਦੇ ਹਨ। ਪਾਣੀ ਤੋਂ ਬਿਨਾਂ ਜੀਵਨ ਤਾਂ ਅਸੰਭਵ ਹੈ, ਫਿਰ ਵੀ ਲੋਕ ਆਪਣੀਆਂ ਜ਼ਰੂਰਤਾਂ ਕਿਵੇਂ ਪੂਰਾ ਕਰਦੇ ਹਨ? ਅਜਿਹੇ ਸੁੱਕੇ ਇਲਾਕਿਆਂ ਦੇ ਵਿੱਚ ਲੋਕ ਵਿਕਲਪ ਪਾਣੀ ਸਰੋਤਾਂ ਤੇ ਨਿਰਭਰ ਕਰਦੇ ਹਨ। ਅਲ ਹੁਤੈਬ ਵਰਗੇ ਪਹਾੜੀ ਖੇਤਰਾਂ ਵਿੱਚ ਕੁਦਰਤੀ ਝਰਨੇ ਜਾਂ ਭੂਮੀਗਤ ਪਾਣੀ ਦੇ ਸਰੋਤ ਹੁੰਦੇ ਹਨ। ਇਸ ਤੋਂ ਇਲਾਵਾ ਜੇਕਰ ਥੋੜ੍ਹੀ ਜਿਹੀ ਬਾਰਿਸ਼ ਹੁੰਦੀ ਹੈ ਤਾਂ ਵੀ ਮੀਂਹ ਦੇ ਪਾਣੀ ਦੀ ਸੰਭਾਲ ਦੀਆਂ ਰਵਾਇਤੀ ਤਕਨੀਕਾਂ ਦੀ ਵਰਤੋਂ ਕੀਤੀ ਜਾ ਸਕਦੀ ਹੈ। ਅਲ ਹੁਤੈਬ ਦਾਊਦੀ ਬੋਹਰਾ ਭਾਈਚਾਰੇ ਦਾ ਇੱਕ ਪ੍ਰਮੁੱਖ ਕੇਂਦਰ ਹੈ। ਇਹ ਭਾਈਚਾਰਾ ਭਾਰਤ ਵਿੱਚ ਵੀ ਵਸਿਆ ਹੋਇਆ ਹੈ, ਖਾਸ ਕਰਕੇ ਮੁੰਬਈ ਦੇ ਵਿੱਚ, ਅਤੇ ਹੋ ਸਕਦਾ ਹੈ ਕਿ ਇਸ ਨੇ ਪਾਣੀ ਪ੍ਰਬੰਧਨ ਤਕਨੀਕਾਂ ਵਿਕਸਿਤ ਕੀਤੀਆਂ ਹੋਣ ਜੋ ਇਸ ਮੁਸ਼ਕਲ ਸਥਿਤੀ ਦੇ ਵਿੱਚ ਮਦਦ ਕਰ ਸਕਦੀਆਂ ਹਨ। ਅਲ ਹੁਤੈਬ ਪਿੰਡ ਸੱਚਮੁੱਚ ਇੱਕ ਵਿਲੱਖਣ ਅਤੇ ਸੁੰਦਰ ਜਗ੍ਹਾ ਹੈ। ਇਹ ਦਾਅਵਾ ਹੈ ਕਿ ਇੱਥੇ ਕਦੀ ਮੀਂਹ ਨਹੀਂ ਪੈਂਦਾ ਸ਼ਾਇਦ ਅਤਕਥਨੀ ਹੈ। ਅਸਲੀਅਤ ਇਹ ਹੈ ਕਿ ਇੱਥੇ ਬਹੁਤ ਹੀ ਘੱਟ ਮੀਂਹ ਪੈਂਦਾ ਹੈ, ਪਰ ਲੋਕਾਂ ਨੇ ਕੁਦਰਤ ਨਾਲ ਇਕਸੁਰਤਾ ਦੇ ਵਿੱਚ ਰਹਿ ਕੇ ਬਚਣ ਦੇ ਤਰੀਕੇ ਲੱਭ ਲਏ ਹਨ। ਇਹ ਪਿੰਡ ਨਾ ਸਿਰਫ ਆਪਣੀ ਕੁਦਰਤੀ ਸੁੰਦਰਤਾ ਲਈ ਸਗੋਂ ਮਨੁੱਖੀ ਅਨੁਕੂਲ ਲਈ ਵੀ ਇੱਕ ਵਧੀਆ ਉਦਾਹਰਣ ਹੈ। ਇਸ ਪਿੰਡ ਨੂੰ ਇੰਨੇ ਖੂਬਸੂਰਤ ਤਰੀਕੇ ਨਾਲ ਬਣਾਇਆ ਅਤੇ ਵਸਾਇਆ ਗਿਆ ਹੈ ਕਿ ਸੈਲਾਨੀ ਹਰ ਰੋਜ਼ ਇੱਥੇ ਆਉਂਦੇ ਹਨ ਅਤੇ ਆਲੇ ਦੁਆਲੇ ਦੇ ਵਾਤਾਵਰਣ ਦਾ ਭਰਪੂਰ ਆਨੰਦ ਮਾਣਦੇ ਹਨ। ਹੁਣ ਤੁਹਾਡੇ ਮਨ ਦੇ ਵਿੱਚ ਇਹ ਸਵਾਲ ਜ਼ਰੂਰ ਉੱਠ ਰਿਹਾ ਹੋਵੇਗਾ ਕਿ ਇੱਥੇ ਮੀਂਹ ਕਿਉਂ ਨਹੀਂ ਪੈਂਦਾ?
ਦਰਅਸਲ ਇੱਥੇ ਬਾਰਿਸ਼ ਨਾ ਹੋਣ ਦਾ ਕਾਰਨ ਇਹ ਹੈ ਕਿ ਇਹ ਪਿੰਡ ਉਚਾਈ ਤੇ ਹੈ। ਇਹ ਪਿੰਡ ਬੱਤੀ ਹਜ਼ਾਰ ਮੀਟਰ ਦੀ ਉਚਾਈ ਤੇ ਸਥਿਤ ਹੈ, ਜਦਕਿ ਬੱਦਲ ਦੋ ਹਜ਼ਾਰ ਮੀਟਰ ਦੀ ਉਚਾਈ ਤੇ ਬਣਦੇ ਹਨ। ਮਤਲਬ ਇਸ ਪਿੰਡ ਦੇ ਬਹੁਤ ਹੇਠਾਂ ਬੱਦਲ ਬਣਦੇ ਹਨ। ਇਹੀ ਕਾਰਨ ਹੈ ਕਿ ਇੱਥੇ ਲੋਕ ਮੀਂਹ ਦੀ ਖੂਬਸੂਰਤੀ ਨਹੀਂ ਦੇਖ ਸਕਦੇ, ਹਾਲਾਂਕਿ ਉਹ ਯਕੀਨੀ ਤੌਰ ਤੇ ਵਿਸ਼ਵਾਸ ਕਰਦੇ ਹਨ ਕਿ ਉਹ ਸਵਰਗ ਦੇ ਵਿੱਚ ਰਹਿ ਰਹੇ ਹਨ।